ਬੋਲੇ ਸੋ ਨਿਹਾਲ।
ਬੋਲੇ ਸਤਿ ਸ੍ਰੀ ਅਕਾਲ।
ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਘੈਂਟ ਹੋਵੋਗੇ। ਅਸੀਂ ਪੂਰੇ ਘੈਂਟ ਆ। ਅੱਜ ਸਾਡੇ ਪਿੰਡ ਹੈਗਾ ਨਗਰ ਕੀਰਤਨ, ਦਿਖਾਉਂਦੇ ਆ ਤੁਹਾਨੂੰ।
ਹਾਂ ਸਹੀ ਹਲਾਉਣਾ ਕਦੋਂ ਤੂੰ ਮੂੰਹ ਵਿਚਾਲੇ ਰੱਖਿਆ ਕਰ, ਜਿਵੇਂ ਉਹ ਚੀਜ਼ ਆ ਸਾਰਿਆਂ ਨੂੰ ਵਿਚਾਲੇ ਰੱਖ। ਉਹ ਉਹ ਕਰ ਉਹ ਕਰ।
ਪਿੰਡ ਦੇ ਸੇਵਾਦਾਰ ਹੈ ਜੀ। ਸਮੂਹ ਕਮੇਟੀ ਮੈਂਬਰ ਸਰਦਾਰ ਸਿਕੰਦਰ ਸਿੰਘ ਜੀ ਹੱਸਦੇ ਹੋਏ।
Education Minister of Punjab, Education Minister of Punjab Sikandar Singh Maluka.
ਨਹੀਂ ਯਾਰ, ਬਣਦੀ ਨਹੀਂ ਅੱਜ ਕੱਲ, ਕਲੈਰਿਟੀ ਨਹੀਂ ਬਣਦੀ, ਕਲੈਰਿਟੀ ਨਹੀਂ ਬਣਦੀ ਆਪੇ।
ਚਾਚਾ, ਕੀ ਹਾਲ ਆ? ਦਸਤਾਰ ਨਹੀਂ ਸਜਾਈ ਤੁਸੀਂ ਅੱਜ?
ਉਹ ਤਾਂ ਦਸਤਾਰ
ਮੁੱਛ ਲੋਟ ਕਰ ਫਿਰ, ਮੁੱਛ ਲੋਟ ਕਰ।
ਮੁੱਛਾਂ ਵਾਲੀ ਗੱਲ ਕੀਤੀ ਆ।
ਕਿਉਂ ਮਲਦਾ?
ਹਟ ਜਾ ਯਾਰ, ਹਟ ਜਾ ਪੁੱਤ। ਇੱਕ ਮਿੰਟ, ਮੈਨੂੰ ਮੋਟ ਨਾ ਬਣਾਈ।
ਨਹੀਂ, ਠੀਕ ਹੈ ਯਾਰ। ਘੈਂਟ ਆ। ਭਰਾ ਇੱਕ
ਰੱਬ ਤੋਂ ਡਰਦਾ ਕਹਿੰਦਾ।
ਜਵਾਬ ਦੇ ਬਈ।
ਮੈਂ ਤੈਨੂੰ ਜਿਹੜਾ ਸਵਾਲ ਕੀਤਾ ਉਹਦਾ ਜਵਾਬ ਚਾਹੀਦਾ।
ਮੱਦੀ ਹੋਣੀ ਪੁੱਜੇ ਨੇ।
ਹਾਂ।
ਪਾਸੇ ਹੀ ਪਾਸੇ, ਪਾਸੇ ਪਾਸੇ ਕਰ ਯਾਰ ਇਹਨੂੰ।
ਪੁਰਾਣੇ ਯਾਰ, ਆਪਾਂ ਨਵੇਂ ਚੜਾਂਗੇ ਦਾਦਾ ਮੇਰਾ।
ਨਵੇਂ ਉਹ ਟਾਇਰ ਉਹਦੇ।
ਜਾਣੂ ਕਰਾਉਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਭਾਈ ਜੱਜਣ ਦੀ ਕਿਰਪਾਲਤਾ ਕਰੋ, ਚਾਹ ਪਾਣੀ ਛਕੋ ਤੇ ਨਾਲ ਨਾਲ ਜੋ ਗੁਰ ਇਤਿਹਾਸ ਹੈ।
ਟੀਚਰਾਂ ਵਾਸਤੇ ਦਰੀ ਦਾ ਇੰਤਜ਼ਾਮ ਕਰੋ ਜੀ।
ਦੇਖ ਰੇਖ ਰਾਜਿਆਂ ਮਹਾਰਾਜਿਆਂ ਵਾਂਗ ਉਹਨਾਂ ਦਾ ਪਾਲਣ ਪੋਸ਼ਣ ਦੁੱਧ ਦਹੀਂ ਮੱਖਣੀ ਖਵਾ ਕੇ ਮਾਂ ਪਿਓ ਪਿਤਾ ਸਤਾਨੰਦ ਜੀ ਤੇ ਮਾਤਾ ਪ੍ਰੇਮੋ ਜੀ ਕਰ ਰਹੇ।
ਦਿੱਲੀ ਪਹੁੰਚੇ ਅੱਜ ਆਪਣੇ ਨਾਲ ਬਾਈ ਸਪਿਨਰ ਜੀ, ਬਾਈ ਸਪਿਨਰ ਆਇਆ ਅੱਜ ਆਪਣੇ ਨਾਲ, ਪਹੁੰਚੋ, ਕਰੋ ਗੱਲਬਾਤ। ਮੁੰਡਾ ਆ ਇਸ਼ਕ ਬੈਨਾ ਦਾ।
ਸਬਸਕ੍ਰਾਈਬਰ।
ਜੀ ਮੈਂ ਸੇਵਾਦਾਰ ਹਾਂ, ਅਸੀਂ ਕਲੀ ਪਾਉਣ ਤੇ ਫੁੱਲਾਂ ਬਣਾਉਣ ਤੇ ਲੱਗੇ ਹੋਏ ਆ।
ਨਹੀਂ ਤੁਸੀਂ ਸਟਿੰਗਾ ਪੀ ਜਾਂਦੇ ਨਗਰ ਕੀਰਤਨ ਤੇ ਯਾਰ।
ਆ ਬੱਗੋ ਦਾ ਮੁੰਡਾ ਜੀ।
ਓਏ ਆ ਇਹਦੇ ਕੋਲ ਅਸਤਰ ਵਾਲੀ ਅਸਤਰ ਪਏ ਤੇ ਆ ਜੋਬਰੋ, ਜੇ ਜਿਹਨੇ ਡੈਕ ਲਵਾਉਣੇ ਸੰਪਰਕ ਕਰ ਸਕਦੇ ਹੋ, ਬੜੇ ਕਰੋ ਚੈੱਕ।
ਭਰਾ ਸਾਡਾ ਹੁਣ ਜੀ ਇੰਸਟਾਗ੍ਰਾਮ ਤੇ ਫੋਲੋ ਕਰੋ ਬਾਈ ਨੂੰ, ਚੈਂਪੀਅਨ ਨਾਂ ਤੇ ਆਈਡੀ ਆ ਮੁੰਡੇ ਦੀ।
ਜਿਹੜੇ ਮੱਚੇ ਦੇ ਵੇਚ ਵਾਲੇ ਆ। ਦੇਖਾ ਪੇਂਟਿੰਗ। ਚਾਚਾ ਇੱਧਰ ਝਾਕ। ਹੋਰ ਬਈ ਉੱਪਰ ਫੋਟੋ ਖਿੱਚੀ ਜਾਂਦਾ, ਖਿੱਚ ਮੜੀ ਫੋਟੋ। ਜਾ ਯਾਰ ਇਹ ਲਿਆ ਦਿੱਤੇ ਯਾਰ।
ਚਾਚਾ ਜੀ ਸਾਡੇ ਸੇਵਾਦਾਰ ਚਾਚਾ ਸਿਕੰਦਰ ਜੀ। ਕੀ ਕਹਿਣਾ ਚਾਹੋਗੇ ਚਾਚਾ ਜੀ?
New blog.
ਠੀਕ ਆ, ਓਕੇ ਆ।
ਗਾਇਸ, ਆ ਅਸੀਂ ਧੂਫਾਂ ਲਾ ਰਹੇ ਹਾਂ guys. Guys, guys, fan fan, big fan, big fan.
ਹਾਂਜੀ,
ਕੀ ਹਾਲ ਹੈ ਜੀ?
ਕਿੱਧਰੋਂ ਆਏ ਹੋ ਜੀ?
ਗੁਰਦੁਆਰਾ ਸਾਹਿਬ ਤੋਂ ਜੀ।
ਮੱਥਾ ਟੇਕਿਆ ਜੀ? ਕੀ ਪ੍ਰੋਗਰਾਮ ਸੀਗਾ ਜੀ?
ਹਾਂਜੀ, ਬਾਬਾ ਜੀਵਨ ਸਿੰਘ ਜੀ ਦਾ ਨਗਰ ਕੀਰਤਨ ਸੀ ਜੀ।
ਨਗਰ ਕੀਰਤਨ ਸੀਗਾ ਜੀ?
ਹਾਂਜੀ।
ਬੋਲੇ ਜੀ ਸੋ ਨਿਹਾਲ।
ਬੋਲੇ ਸਤਿ ਸ੍ਰੀ ਅਕਾਲ।
ਨਹੀਂ ਬੋਲਣਾ ਮੈਂ ਸਨੈਪਚੈਟ ਦਾ ਪਾਸਵਰਡ। ਓਏ ਸਨੈਪਚੈਟ ਦਾ ਖੋਲ ਪਾਸਵਰਡ ਬਦਲ ਗਿਆ ਆਪਾਂ। ਹੁਣ ਲਿੰਕ ਫੋਨ ਹੈਗਾ, ਲਿੰਕ ਚੇਂਜ ਕਰ ਦਾਂਗੇ ਆਪਾਂ। ਹੋਰ ਬਈ ਮੜਾ ਕਰੋ ਚੈੱਕ ਮੁੰਡਿਓ,
ਨਰੇਸ਼ ਨਰੇਸ਼ ਖਰੜ ਵਾਲਾ
ਕਰੋ ਚੈੱਕ ਮੜਾ ਚੁੱਬਰ।
ਸਿਰ ਤਾਂ ਢੱਕ ਲਾ।
ਹੁਣ ਹੈ ਨਜ਼ਾਰਾ ਅੱਜ ਤੇਰੀ ਭੈਣ ਦਾ। ਪੈਟਰੋਲ ਮੈਂ ਵੀਹਾਂ ਦਾ ਲੈ ਆਂਦਾ ਕੱਢ ਕੇ ਉਹ ਚੋਂ। ਆ ਚੱਲਿਆ ਬਈ ਟੈਂਕ ਲਈ ਵੀ ਲੈ ਕੇ ਊੜੇ ਆੜੇ ਵਾਲਾ ਸ਼ਾਲ। ਆਏ ਹਾਏ, ਲੋਅਰ ਵੀ ਅੱਜ ਉਹੋ ਜੀ ਪਾਈ ਆ।
ਬਸ ਆ ਵੀ ਆ ਗਿਆ ਤੇਰਾ ਉਸਤਾਦ ਆ ਗਿਆ।
ਠੀਕ ਹੈ।
ਮੈਂ ਬਾਈ ਆ ਯਾਰ, ਆ ਲੋ ਡੱਬੀ ਇੱਥੇ ਹੀ ਰੱਖ ਲਓ ਯਾਰ, ਲੁਕੋ ਕੇ ਮੈਂ ਪੰਜ ਦਿਨ ਕੱਢਦਾ ਮੈਂ ਡੱਬੀ ਨੂੰ।
ਹੂੰ।
ਤੇ ਤੁਸੀਂ
ਆਇਆ ਲੈ ਕਰ ਲਾ ਗੱਲ ਐਨ ਗਾਣਾ।
ਕੀ ਹੋ ਗਿਆ?
ਉੱਚੀ ਹੋਰ ਬੋਲ ਲਾ ਕੋਈ ਨਾ।
ਕੀ ਹੋ ਗਿਆ?
ਬਹੁਤ ਕੁਛ ਹੋ ਗਿਆ ਹੁਣ ਤਾਂ।
ਦੱਸ ਵੀ।
ਨਿਬੜ ਗਿਆ ਬਸ। ਸੁਪਨੇ ਸੁਪਨੇ ਹੀ ਰਹਿ ਗਏ ਤੇਰੇ।
ਓਏ ਲੈ ਦੱਸ ਵੀ ਦੇ।